सर्दियों में भगवान के बीच का जो फासला है, ये कम हो जाता है और महाशिवरात्रि को इनका आपस में मिलन होता है।
ਇਸ ਸਥਾਨ ਤੇ ਸਥਾਪਿਤ ਹੈ ਸ਼ਿਵਜੀ ਮਹਾਰਾਜ ਦਾ 8 ਫੁੱਟ ਵੱਡਾ ਸ਼ਿਵਲਿੰਗ ਔਰ ਜਿਹੜਾ ਦੋ ਭਾਗਾਂ 'ਚ ਵੰਡਿਆ ਹੈ ਔਰ ਸਾਲ ਬਾਅਦ ਇਹ ਦੋਨੇ ਭਾਗ ਆਪਸ ਵਿੱਚ ਜੁੜ ਜਾਂਦੇ ਆ। ਮਹਾਰਾਜਾ ਰਣਜੀਤ ਸਿੰਘ ਜੀ ਨੇ ਇਸ ਜਗ੍ਹਾ ਦੇ ਉੱਤੇ ਮੰਦਿਰ ਦਾ ਨਿਰਮਾਣ ਕਰਾਇਆ ਸੀ ਔਰ ਦੁਨੀਆ ਜਿੱਤਣ ਵਾਲਾ ਸਿਕੰਦਰ ਇਸ ਜਗ੍ਹਾ ਤੋਂ ਖਾਲੀ ਮੁੜਿਆ। ਪੂਰਾ ਇਤਿਹਾਸ ਕੀ ਆ, ਪੂਰੀ ਹਿਸਟਰੀ ਜਾਣਾਂਗੇ ਵੀਡੀਓ 'ਚ ਅੱਗੇ ਔਰ ਵੀਡੀਓ ਦੇ ਨਾਲ ਬਣੇ ਰਹੋ। ਜਿਹੜੀਆਂ ਜਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ ਆ, ਉਹ ਕਮੈਂਟ ਸੈਕਸ਼ਨ 'ਚ ਦੱਸਿਓ ਤੇ ਜਿਨ੍ਹਾਂ ਨੇ ਆਪਣੇ ਵੀਡੀਓ ਦੇ ਜ਼ਰੀਏ ਇੱਥੇ ਦੇ ਦਰਸ਼ਨ ਕੀਤੇ ਆ, ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ। ਤੇ ਆਜੋ ਚੱਲਦੇ ਹਾਂ ਜੀ ਹਿਮਾਚਲ ਪ੍ਰਦੇਸ਼ ਦੇ ਇਸ ਸਥਾਨ ਦੇ ਉੱਤੇ, ਸ਼ਿਵਜੀ ਮਹਾਰਾਜ ਜੀ ਦੇ ਸਥਾਨ ਦੇ ਉੱਤੇ। ਇਸ ਸ਼ਿਵਲਿੰਗ ਦੀ ਵਿਚਿੱਤਰ ਗੱਲ ਇਹ ਆ ਵੀ ਦੱਸਿਆ ਜਾਂਦਾ ਵੀ ਇਹ ਹਜ਼ਾਰਾਂ ਸਾਲ ਪੁਰਾਣਾ ਆ, ਸਤਯੁਗ ਦੇ ਸਮੇਂ ਤੋਂ ਇਹ ਇੱਥੇ ਸਥਾਪਿਤ ਆ। ਇਹ ਦੋ ਭਾਗਾਂ ਦੇ ਵਿੱਚ ਵੰਡਿਆ ਹੋਇਆ ਆ, ਪਾਰਵਤੀ ਮਾਤਾ ਔਰ ਸ਼ਿਵਜੀ ਮਹਾਰਾਜ ਦੇ ਰੂਪ ਦੇ ਵਿੱਚ ਇਸ ਜਗ੍ਹਾ ਤੇ ਸਥਾਪਿਤ ਆ ਔਰ ਸਾਲ ਦੇ ਵਿੱਚ ਇੱਕ ਵਾਰੀ ਇਹਨਾਂ ਦੋਨਾਂ ਦਾ ਮਿਲਣ ਹੋ ਜਾਂਦਾ ਆ।
ठीक है, भोले शंकर और माँ पार्वती जी का अर्धनारीश्वर रूप है, स्वयंभू प्रकट है अपने आप इसी स्थान से।
ਜੀ।
सर्दियों में भगवान के बीच का जो फासला है, ये कम हो जाता है और महाशिवरात्रि को इनका आपस में मिलन होता है। उसके बाद गर्मियाँ आना शुरू हो जाती हैं, भगवान की थोड़ी थोड़ी दूरी बढ़ना शुरू हो जाती है।
जी।
जन्माष्टमी तक जितना बढ़ना है बढ़ जाएंगे।
जी।
उसके बाद फिर नज़दीक आना शुरू हो जाएंगे।
ਠੀਕ ਹੈ ਜੀ।
और बाकी भोले शंकर और माँ पार्वती पूरा प्रमाण नहीं है, सतयुग से है, द्वापर से है या त्रेता से है।
सतयुग से। जी।
पर जो है, ये जो मंदिर का निर्माण था, ये महाराजा रणजीत सिंह जी ने करवाया था।
ਜੀ ਜੀ ਜੀ।
ठीक है जी।
जी।
और अष्टभुजा चबूतरे के तौर पे ये निर्माण हुआ है।
अष्टभुजा।
चबूतरे के तौर पे ये निर्माण हुआ है मंदिर।
जी जी। जी, तो ये जो शिवजी महाराज का स्वरूप है, इसकी हाइट ज़्यादा है और ਜਿਹੜੀ ਪਾਰਵਤੀ ਮਾਤਾ ਜੀ ਦੀ ਥੋੜੀ ਜਿਹੀ
हाँ जी, ये पूरा उसी तरह से है जैसे आदमी और औरत के बीच में जो फासला होता है, उसी तर्ज पे है। स्वयंभू प्रकट है। इस जी भगवान जो है, ये स्थापित हैं जहाँ पे इनकी स्थापना हुई है।
ਤੇ ਸ਼ਿਵਰਾਤਰੀ ਵਾਲੇ ਦਿਨ ਬਿਲਕੁਲ ਇਹਨਾਂ ਦਾ ਮਿਲਨ ਹੋ ਜਾਂਦਾ ਜਿੱਦਾਂ ਨਾ?
बिल्कुल जी, शिवरात्रि को नक्षत्रों के हिसाब से आपस में मिलन होता है भगवान का।
ਜੀ।
उसके बाद जैसे समय के परिवर्तित होता जाएगा, इनकी थोड़ी थोड़ी दूरी बढ़ना शुरू हो जाएगी।
जी, जी, जी। ਠੀਕ ਹੈ ਜੀ।
और पूरी गर्मियों में दूरी बढ़ती रहेगी, जन्माष्टमी तक बढ़ेगी, उसके बाद फिर थोड़ा थोड़ा नज़दीक आना शुरू हो जाएगी।
ਯਾਨੀ ਸ਼ਿਵਰਾਤਰੀ ਨੂੰ ਬਿਲਕੁਲ ਨਜ਼ਦੀਕ ਆ ਜਾਂਦੇ ਨਾ?
बिल्कुल जी। और मिलन भी होता है भगवान जी जी।
मिलन होता है शिवरात्रि वाले दिन। ਇਹ ਰਾਤ को?
रात को।
ਰਾਤ को। ਤੇ ਉਹਨਾਂ ਦੇ ਦਰਸ਼ਨ ਵੀ ਹੁੰਦੇ ਆ?
बिल्कुल, जो भाग्यशाली होते हैं उनको दर्शन में, वैसे तो भगवान ढके होते हैं, श्रृंगार हुआ होता है, पर जिनका कोई भाग्यशाली होते हैं उनको दर्शन भी हो जाते हैं।
जी, जी, जी। जी। उनको दर्शन होते हैं ना?
हाँ जी, बाकी महसूस हो जाता है कि भगवान अब नज़दीक आ रहे हैं, दूर हो रहे हैं। हाँ जी।
ਜੀ, ਤੇ ਸ਼ਿਵਰਾਤਰੀ ਹੁਣ ਮੇਰੇ ਖਿਆਲ 15 ਤਰੀਕ ਨੂੰ ਆ ਰਹੀ ਹੈ।
15 दिन।
ਤੇ ਸੰਗਤ ਬਹੁਤ ਉਸ ਵੇਲੇ ਹੁੰਦੀ ਹੈ।
ਜੀ, ਬਿਲਕੁਲ ਜੀ, ਬਹੁਤ ਬਹੁਤ ਸੰਗਤ।
ਜੀ ਮਹਾਰਾਜ ਦੇ ਅੰਦਰ ਦਰਸ਼ਨ ਮੇਲੇ ਕੀਤੇ ਆ, ਜਿਹੜੇ ਬਹੁਤ ਵਿਰਾਟ ਰੂਪ ਆ, ਜਿਨ੍ਹਾਂ ਦੇ ਦੋ ਭਾਗਾਂ ਦੇ ਵਿੱਚ ਦਰਸ਼ਨ ਕੀਤੇ ਆਪਾਂ। ਤੇ ਉਸ ਤੋਂ ਬਾਅਦ ਆਪਾਂ ਪੂਰੀ ਹਿਸਟਰੀ ਜਿਹੜੇ ਇੱਥੇ ਦੇ ਪੰਡਤ ਜੀ ਆ, ਜਿਹੜੇ ਇੱਥੇ ਸੇਵਾ ਨਿਭਾ ਰਹੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜੀ।
ਸਤਿ ਸ੍ਰੀ ਅਕਾਲ ਜੀ, ਜੈ ਸ਼ੰਕਰ, ਜੈ ਸ਼ੰਕਰ।
ਜੈ ਸ਼ੰਕਰ। ਕੀ ਹਾਲ ਹੈ ਜੀ?
ਬਸ ਠੀਕ ਹੈ ਜੀ, ਆਪ ਸੁਣਾਓ ਜੀ।
ਬਹੁਤ ਵਧੀਆ, ਕਿਰਪਾ ਮਹਾਰਾਜ ਦੀ।
ਇਹ ਭੋਲੇ ਸ਼ੰਕਰ ਦਾ ਮੰਦਿਰ ਹੈ ਜੀ, ਸਵਯੰਭੂ ਹੈ, ਆਪਣੇ ਆਪ ਜੀ। ਜ਼ਮੀਨ ਤੋਂ ਪ੍ਰਗਟ ਹੈ ਮੂਰਤੀ। ਜੀ। हजारों साल पुरानी है। ਜੀ। बोलते हैं कि जब ब्रह्मा विष्णु जी ਦਾ बड़पन के तौर पर आपस में विवाद हुआ था।
ਅੱਛਾ, ਬੜੇਪਨ ਲਈ ਵੀ ਵਿਸ਼ਨੂੰ ਬ੍ਰਹਮਾ ਜੀ ਕਹਿੰਦੇ ਸੀ ਵੀ ਮੈਂ ਵੱਡਾ ਤੇ ਉਹ ਕਹਿੰਦੇ ਮੈਂ ਵੱਡਾ।
ਮੈਂ ਵੱਡਾ ਹੈ।
ਉਹਨਾਂ ਦੋਨਾਂ 'ਚ ਵਿਵਾਦ ਹੋ ਗਿਆ ਆਪਸ ਵਿੱਚ।
ਵਿਵਾਦ ਹੋ ਗਿਆ।
ਅੱਛਾ ਜੀ।
ਇੱਥੇ ਇੱਕ ਸਤੰਭ ਦੇ ਰੂਪ ਦੇ ਵਿੱਚ ਭੋਲੇ ਸ਼ੰਕਰ ਬਿਰਾਜਮਾਨ ਹੋਏ ਨੇ, ਪ੍ਰਗਟ ਹੋਏ ਨੇ।
ਅੱਛਾ ਜੀ।
और इस स्तंभ ਤੋਂ ਆਵਾਜ਼ ਆਇਆ ਜੀ। ਕਿ ਜੋ ਇਸ ਮੂਲ ਭਾਗ ਦਾ ਔਰ ਉੱਪਰ ਦੇ ਭਾਗ ਦਾ ਜਿਹੜਾ ਪਤਾ ਲਗਾਏਗਾ, वही सबसे बड़ा कहलाएगा। ਜੀ। ਤੇ ਬੋਲਦੇ ਨੇ ਕਿ ਬ੍ਰਹਮਾ ਜੀ ਆਕਾਸ਼ ਮੰਡਲ ਪਰ ਚਲੇ ਗਏ, ਵਿਸ਼ਨੂੰ ਜੀ ਪਤਾਲ 'ਚ ਚਲੇ ਗਏ। ਜੀ। ਮਗਰ इसका ਕੋਈ ਵੀ ਆਦਿ ਅੰਤ ਜਿਹੜਾ ਪ੍ਰਾਪਤ ਨਹੀਂ ਹੋਇਆ। ਅੱਛਾ ਜੀ। ਫਿਰ ਹਾਰ ਕੇ ਇੱਥੇ ਪਹੁੰਚੇ। ਜਿੱਦਾਂ ਇੱਥੇ ਪਹੁੰਚੇ ਤਾਂ ਇਸ ਪਿੰਡੀ ਤੋਂ ਭੋਲੇ ਸ਼ੰਕਰ ਬਾਹਰ ਆਏ ਨਾ। ਜੀ। उन्होंने बोला कि देखो, हम त्रिदेवों में कोई छोटा बड़ा नहीं है। ब्रह्मा जी का काम है सृष्टि की उत्पन्नता करना। जी। भगवान विष्णु का काम है कि सृष्टि का पालन करना। जी। और भगवान शंकर का काम है संहार करना। जी। तो ऐसे में हम त्रिदेवों में कोई छोटा बड़ा नहीं है। तो ये तो सतयुग की बात हो गई जी। कलयुग आया। जी। तो कलयुग में बोलते हैं कि सबसे पहले राजाओं का राज आया था। तो उस टाइम महाराजा रणजीत सिंह जी इस रास्ते कहीं आगे जा रहे थे। जैसे जहाँ पर पहुँचे तो बियाबान जंगल था, कुछ नहीं था।
ਇਸੇ ਸਥਾਨ ਦੇ ਉੱਤੇ ਨਾ?
ਇਸੇ ਸਥਾਨ ਤੇ। ਜੀ। ਤੇ कुछ नहीं था। ਜੀ। जैसे जहाँ पर पहुँचे तो उनका घोड़ा रुक गया, घोड़ों पर चलते थे राजे लोग।
ਜੀ, ਜੀ, ਜੀ।
तो उन्होंने अपनी फौज को आदेश दिया कि आज का दिन यहीं विश्राम करेंगे। जी। तो जहाँ पर एक टिल्ला था, हाँ। और इस टिल्ले के ऊपर उन्होंने टेंट, तंबू वगैरह लगाने की कोशिश की।
जी, जी।
मगर ये आगे जे दिखाई दी है भोले शंकर की पिंडी, मगर उनको पता नहीं था। जी। उन्होंने सोचा ऐसे पत्थर ही है, इसको भी थोड़ा पीछे कर देते हैं। जी। जैसे इसको खुदाई करने लगे, फिर वो खुदाई करते करते कम से कम 50 फुट ਥੱਲੇ ਚਲੇ ਗਏ ਜ਼ਮੀਨ 'ਚ।
हाँ जी।
ਮਰ ਗਏ, ਇਸ ਤਰ੍ਹਾਂ ਹੀ ਨੀਚੇ ਨੂੰ ਜਾਂਦਾ ਸੀ। ਜੀ। ਤੇ ਬੋਲਦੇ ਕਿ ਜਿਸ ਟਾਈਮ ਕੋਈ ਪਤਾ ਨਹੀਂ ਅਤਾ ਨਹੀਂ ਆਇਆ, ਜੀ। ਛੋਟੇ ਛੋਟੇ ਕੀੜੇ ਮਕੌੜੇ ਕੱਢ ਜਿਹੜੇ ਜ਼ਮੀਨ ਤੋਂ ਪ੍ਰਗਟ ਹੋਏ। ਜੀ। ਉਹ ਜਿਹਨੂੰ ਵੀ ਡਸਦੇ ਥੇ, ਜਿਹੜੇ ਕੰਮ ਕਰ ਰਹੇ ਥੇ ਅੰਦਰ, ਉਹ ਬੇਹੋਸ਼ ਹੋ ਜਾਂਦੇ ਥੇ।
ਅੱਛਾ ਜੀ।
ਤੇ ਰਾਜਾ ਨੂੰ ਜ਼ਿਆਦਾ ਸ਼ੱਕ ਹੋਇਆ, ਉਹਨਾਂ ਨੇ ਆਪਣੇ ਰਾਜ ਪੰਡਿਤ ਪੁਰੋਹਿਤੋਂ को बुलाया।
ਹਾਂਜੀ।
ਉਹਨਾਂ ਆ ਕੇ ਦੇਖਿਆ ਕਿ ਇਹ ਤਾਂ ਭੋਲੇ ਸ਼ੰਕਰ ਔਰ ਮਾਤਾ ਪਾਰਵਤੀ ਦਾ ਰੂਪ ਹੈ, ਤਾਂ ਇਸ ਤਰ੍ਹਾਂ ਕਰੋ
ਜੀ।
ਕਿ ਇੱਥੇ ਸਾਧੂ ਮਹਾਤਮਾ ਬੁਲਾਓ ਔਰ ਪੰਡਤ ਲੋਕ ਬੁਲਵਾਓ।
ਅੱਛਾ ਜੀ।
ਔਰ ਪੂਜਾ ਅਰਚਨਾ ਕਰਵਾਓ। ਤੇ ਫਿਰ ਉਹਨਾਂ ਨੇ ਇੱਥੇ ਪੂਜਾ ਅਰਚਨਾ ਕੀਤੀ ਹੈ ਔਰ ਇਹ ਮੰਦਿਰ ਉਸ ਟਾਈਮ ਦਾ ਬਣਿਆ ਹੋਇਆ ਹੈ ਜੀ। ਜੀ। ਗਰਮੀਆਂ ਦੇ ਵਿੱਚ ਮੂਰਤੀ ਅਲੱਗ ਹੁੰਦੀ ਹੈ, ਸਰਦੀਆਂ 'ਚ ਇਕੱਠੀ ਹੁੰਦੀ ਹੈ। ਜੀ। ਸ਼ਿਵਰਾਤਰੀ ਰਾਤ ਨੂੰ ਕੁਛ ਘੜੀ ਪਲ ਲਈ ਮੂਰਤੀ ਦਾ ਆਪਸ ਮੇਲ ਹੁੰਦਾ ਹੈ ਜੀ। ਜੀ। ਸਵਯੰਭੂ ਆਪ ਸ਼ੰਭੂ ਭੋਲੇ ਸ਼ੰਕਰ ਔਰ ਮਾਤਾ ਪਾਰਵਤੀ।
ਪਾਰਵਤੀ ਜੀ ਨੇ।
ਜੰਮੂ, J&K, Himachal, Punjab ਔਰ ਬਾਹਰਲੀਆਂ ਕੰਟਰੀਆਂ ਤੋਂ ਕਾਫੀ ਦੁਨੀਆ ਜਿਹੜੀ ਇੱਥੇ ਆਉਂਦੀ ਹੈ। ਦੇਖੋ ਜੀ, ਹਰ ਬੰਦੇ ਦੀ ਇੱਛਾ ਪੂਰਨ ਹੁੰਦੀ ਹੈ। ਜੀ। ਜੋ ਵੀ ਸੱਚੇ ਮਨ ਨਾਲ ਆਂਦਾ, ਭੋਲੇ ਸ਼ੰਕਰ ਉਹਦੀ ਜੋ ਵੀ ਹੈਗੀ ਹੈ ਮਨ ਦੀ ਇੱਛਾ, ਉਹ ਪੂਰਨ ਕਰਦੇ ਨੇ।
ਪੂਰੀ ਕਰਦੇ ਆ।
ਔਰ ਸਭ ਵਧਾਈਆਂ ਲੈ ਕੇ ਆਉਂਦੇ ਨੇ ਔਰ ਭੋਲੇ ਸ਼ੰਕਰ ਦਾ ਧੰਨਵਾਦ ਕਰਦੇ ਨੇ।
ਮੰਦਿਰ ਦੇ ਦਰਸ਼ਨ ਕਰਨ ਤੋਂ ਬਾਅਦ ਜਦੋਂ ਇਹ ਮੰਦਿਰ ਦੀ ਬਿਲਡਿੰਗ ਦੀ ਆਪਾਂ ਬੈਕ ਸਾਈਡ ਆਉਂਦੇ ਆ ਤੇ ਬੈਕ ਸਾਈਡ ਤੇ ਬਹੁਤ ਹੀ ਪਿਆਰੀ ਇੱਕ ਪਾਰਕ ਦਾ ਨਿਰਮਾਣ ਹੋਇਆ ਹੈ, ਜਿੱਥੇ ਸੰਗਤਾਂ ਆ ਕੇ ਵਿਸ਼ਰਾਮ ਵੀ ਕਰਦੀਆਂ ਆ ਤੇ ਬੱਚਿਆਂ ਦੇ ਖੇਲਣ ਲਈ ਵੀ ਬਹੁਤ ਵਧੀਆ ਇਸ ਜਗ੍ਹਾ ਦੇ ਉੱਤੇ ਐਕਟੀਵਿਟੀਜ਼ ਬਣਾਈਆਂ ਹੋਈਆਂ ਆ। ਜਿੱਦਾਂ ਇਹ ਡਾਇਨਾਸੌਰ ਆ, ਇੱਕ ਇਹ ਦਰਖਤ ਬਣਾਇਆ ਹੋਇਆ ਹੈ, ਦਰਖਤ ਦੇ ਨਾਲ ਇਹ ਮੌਂਕੀ, ਰਾਈਟ, ਤੇ ਕਾਫੀ ਐਕਟੀਵਿਟੀਜ਼ ਇੱਧਰਲੀ ਸਾਈਡ ਇਹ ਹੈਗੀਆਂ ਆ ਤੇ ਬੱਚਿਆਂ ਦੇ ਜੀ ਲਾਉਣ ਲਈ ਵੀ ਬਹੁਤ ਵਧੀਆ ਉਪਰਾਲਾ ਕੀਤਾ ਹੋਇਆ ਆ। ਤੇ ਸਾਹਮਣਲੇ ਪਾਸੇ ਇੱਕ ਸਿਕੰਦਰ ਇਸ ਸਥਾਨ ਤੇ ਆਇਆ ਸੀ, ਜਿਹੜਾ ਦੁਨੀਆ ਨੂੰ ਜਿੱਤਣ ਵਾਲਾ ਸਿਕੰਦਰ ਹੈ ਨਾ, ਇੱਥੇ ਦੀ ਹਿਸਟਰੀ ਦੇ ਮੁਤਾਬਕ ਵੀ ਉਹ ਇਸ ਜਗ੍ਹਾ ਤੇ ਆਇਆ ਸੀ ਤੇ ਇੱਥੋਂ ਉਹਨੂੰ ਖਾਲੀ ਜਾਣਾ ਪਿਆ, ਹਨਾ, ਉਹਨੂੰ ਉਸ ਤੋਂ ਬਾਅਦ ਉਹ ਵਾਪਸ ਚਲਾ ਗਿਆ ਸੀਗਾ। ਤੇ ਇਹ ਜਿਹੜਾ ਬਿਲਡਿੰਗ ਦਾ ਨਜ਼ਾਰਾ ਹੈ ਨਾ, ਬਾਕਮਾਲ ਆ, ਬਹੁਤ ਹੀ ਪਿਆਰਾ, ਮਨ ਨੂੰ ਭਾਉਂਦਾ ਆ। ਤੁਸੀਂ ਦੇਖ ਸਕਦੇ ਜਿੱਦਾਂ ਕੋਈ 5 ਸਟਾਰ ਹੋਟਲ ਦੀ ਬਿਲਡਿੰਗ ਹੁੰਦੀ ਹੈ ਨਾ, ਉਹੋ ਜਿਹਾ ਦ੍ਰਿਸ਼ ਆ ਇੱਧਰਲੀ ਸਾਈਡ ਤੇ ਦਿਖਾਈ ਦੇ ਰਿਹਾ ਆ। ਤੇ ਇਹ ਆ ਜੀ ਕਾਠਗੜ੍ਹ, ਹਿਮਾਚਲ 'ਚ ਪੈਂਦਾ ਆ, ਜਲੰਧਰ ਤੋਂ ਪਠਾਨਕੋਟ ਰੋਡ ਦੇ ਉੱਤੇ, ਮੀਰਥਲ ਤੋਂ ਕੋਈ 3 ਤੋਂ 4 ਕਿਲੋਮੀਟਰ ਦੂਰੀ ਦੇ ਉੱਤੇ ਸਥਿਤ ਆ ਜੀ ਕਾਠਗੜ੍ਹ, ਜਿੱਥੇ ਇਹ ਇਤਿਹਾਸਕ ਬਹੁਤ ਪ੍ਰਾਚੀਨ ਸ਼ਿਵਜੀ ਮਹਾਰਾਜ ਜੀ ਦਾ ਸਥਾਨ ਸਥਾਪਿਤ ਆ, ਜਿੱਥੇ 7 ਤੋਂ 8 ਫੁੱਟ ਉੱਚੇ ਸ਼ਿਵਲਿੰਗ ਸਥਾਪਿਤ ਆ ਦੋ ਭਾਗਾਂ ਦੇ ਵਿੱਚ। ਇਹ ਉਹ ਚਿੱਤਰ ਦਰਸਾਇਆ ਗਿਆ ਹੈ ਜਦੋਂ ਸ਼੍ਰੀ ਰਾਮਚੰਦਰ ਜੀ ਦੇ ਬ੍ਰਦਰ, ਉਹਨਾਂ ਦੇ ਭਰਾ ਭਰਤ ਜੀ ਇਸ ਸਥਾਨ ਤੇ ਆਏ ਸੀ। ਜਦੋਂ ਉਹ ਕਸ਼ਮੀਰ ਜਾ ਰਹੇ ਸੀਗੇ ਤਾਂ ਉਸ ਵੇਲੇ ਇਸ ਸਥਾਨ ਤੇ ਆ ਕੇ ਉਹ ਸ਼ਿਵਜੀ ਮਹਾਰਾਜ ਜੀ ਦੀ ਆਰਾਧਨਾ ਕੀਤੀ ਉਹਨਾਂ ਨੇ ਤੇ ਉਸ ਤੋਂ ਬਾਅਦ ਉਹ ਸ਼੍ਰੀਨਗਰ ਗਏ ਸੀਗੇ। ਤੇ ਇਹ ਆ ਜੀ ਉਹ ਸਥਾਨ ਜਿੱਥੇ ਸਿਕੰਦਰ ਬਾਰੇ ਦੱਸਿਆ ਗਿਆ ਹੈ ਵੀ ਸਿਕੰਦਰ ਇਸ ਜਗ੍ਹਾ ਤੇ ਆਇਆ ਸੀ, ਇਸ ਸਥਾਨ ਦੇ ਉੱਤੇ। ਤੇ ਇਹ ਸਿਕੰਦਰ ਦੇ ਸੈਨਿਕ ਦਿਖਾਏ ਗਏ ਆ। ਹਨੇਰਾ ਜ਼ਿਆਦਾ ਹੋ ਗਿਆ ਤੇ ਵੀਡੀਓ ਜਿੱਦਾਂ ਦੀ ਵੀ ਹੋਈ ਪ੍ਰਵਾਨ ਕਰਿਓ। ਤੇ ਇਹ ਹੈ ਜੀ ਸਿਕੰਦਰ ਦੇ ਸੈਨਿਕ। ਹਾਂਜੀ, ਇਹ ਸਿਕੰਦਰ ਦੇ ਸੈਨਿਕ ਦਿਖਾਏ ਗਏ ਆ ਤੇ ਇਹ ਸਾਹਮਣੇ ਸਿਕੰਦਰ ਦਿਖਾਇਆ ਗਿਆ ਜੀ। ਤੇ ਇਸ ਜਗ੍ਹਾ ਤੇ ਜਦੋਂ ਉਹ ਜਿੱਤਣ ਲਈ ਆਇਆ ਤੇ ਇਸ ਜਗ੍ਹਾ ਤੇ ਜਦੋਂ ਇਸ ਸਥਾਨ ਤੇ ਆਇਆ ਤੇ ਉਹਨੂੰ ਖਾਲੀ ਮੁੜਨਾ ਪਿਆ ਸੀ ਇਸ ਜਗ੍ਹਾ ਦੇ ਉੱਤੋਂ। ਤੇ ਦੱਸਿਆ ਜਾਂਦਾ ਹੈ ਵੀ ਸ਼ਿਵਜੀ ਮਹਾਰਾਜ ਦੀ ਐਸੀ ਉਸ ਵੇਲੇ ਇਸ ਜਗ੍ਹਾ ਤੇ ਕਰਿਸ਼ਮਾ ਹੋਇਆ, ਐਸੀ ਲੀਲਾ ਵਰਤੀ ਸੀਗੀ ਉਸ ਟਾਈਮ ਤੇ ਸ਼ਿਵਜੀ ਮਹਾਰਾਜ ਜੀ ਦੀ, ਵੀ ਇਸ ਜਗ੍ਹਾ ਤੇ ਜਦੋਂ ਇਹਦੇ ਸੈਨਿਕ ਆਏ ਸੀਗੇ ਨਾ ਸਿਕੰਦਰ ਦੇ, ਤੇ ਉਸ ਵੇਲੇ ਕਹਿੰਦੇ ਧਰਤੀ ਦੇ ਵਿੱਚ ਧਰਤੀ ਦਲਦਲ ਬਣ ਗਈ ਸੀਗੀ ਤੇ ਧਰਤੀ 'ਚੋਂ ਐਸੇ ਕੀੜੇ ਮਕੌੜੇ ਨਿਕਲ ਰਹੇ ਸੀ ਜਿਹੜੇ ਉਹਨਾਂ ਦੇ ਸੈਨਿਕਾਂ ਦੇ ਲੜ ਰਹੇ ਸੀ ਤੇ ਉਹ ਥਾਈਂ ਮਰ ਰਹੇ ਸੀਗੇ। ਤੇ ਇਸ ਡਰ ਤੋਂ ਸਿਕੰਦਰ ਉਸ ਵੇਲੇ ਵਾਪਸ ਚਲਾ ਗਿਆ ਸੀ, ਇਸ ਜਗ੍ਹਾ ਤੋਂ ਵਾਪਸ ਹੋ ਗਿਆ ਸੀਗਾ। ਤੇ ਇਹ ਇੱਥੇ ਦਾ ਇਤਿਹਾਸ ਆ। ਮਹਾਰਾਜਾ ਰਣਜੀਤ ਸਿੰਘ ਜੀ ਵੀ ਇਸ ਸਥਾਨ ਤੇ ਆਏ ਆ, ਉਹਨਾਂ ਨੇ ਇਸ ਮੰਦਿਰ ਦਾ ਨਿਰਮਾਣ ਕਰਵਾਇਆ ਆ। ਸ਼੍ਰੀ ਰਾਮਚੰਦਰ ਜੀ ਦੇ ਬ੍ਰਦਰ ਭਰਤ ਜੀ, ਉਹ ਵੀ ਇਸ ਜਗ੍ਹਾ ਤੇ ਆਏ ਆ, ਉਹਨਾਂ ਨੇ ਵੀ ਸ਼ਿਵਜੀ ਮਹਾਰਾਜ ਜੀ ਦੀ ਆਰਾਧਨਾ ਕੀਤੀ ਆ। ਬਾਕੀ ਇੱਥੇ ਆਉਣ ਦਾ ਟਰਾਂਸਪੋਰਟ ਦਾ ਜਰੀਆ ਇਹ ਆ ਵੀ ਜੇ ਤੁਸੀਂ ਜਲੰਧਰੋਂ ਆ ਰਹੇ ਆ ਜਾਂ ਦਿੱਲੀਓਂ ਆ ਰਹੇ ਆ ਤਾਂ ਪਹਿਲਾਂ ਜਲੰਧਰ ਆਓ ਜਾਂ ਪਠਾਨਕੋਟ ਰੋਡ ਦੇ ਉੱਤੇ ਪਠਾਨਕੋਟ ਤੋਂ ਪਹਿਲਾਂ ਮੀਰਥਲ ਅੱਡਾ ਆਉਂਦਾ ਹੈ। ਮੀਰਥਲ ਆ ਕੇ ਜਿਹਨੂੰ ਮਰਜ਼ੀ ਤੁਸੀਂ ਪੁੱਛ ਲਓ, ਉੱਥੋਂ 3 ਤੋਂ 4 ਕਿਲੋਮੀਟਰ ਦੂਰੀ ਤੇ ਕਾਠਗੜ੍ਹ ਸਥਿਤ ਆ ਤੇ ਕਾਠਗੜ੍ਹ ਦੇ ਵਿੱਚ ਸ਼ਿਵਜੀ ਮਹਾਰਾਜ ਜੀ ਦਾ ਸਥਾਨ, ਪਵਿੱਤਰ ਸਥਾਨ, ਜੋ ਕਿ ਸਤਯੁਗ ਦੇ ਸਮੇਂ ਤੋਂ ਇਸ ਜਗ੍ਹਾ ਤੇ ਸਥਾਪਿਤ ਆ। ਤੁਸੀਂ ਉਹਨਾਂ ਦੇ ਆ ਕੇ ਦਰਸ਼ਨ ਮੇਲੇ ਕਰ ਸਕਦੇ ਆ ਤੇ ਮਾਰਕੀਟ ਦੇ ਵਿੱਚ ਜਦੋਂ ਤੁਸੀਂ ਆਉਂਦੇ ਆ ਤੇ ਪ੍ਰਸ਼ਾਦ ਦੀਆਂ ਦੁਕਾਨਾਂ ਵੀ ਤੁਹਾਨੂੰ ਮਿਲਦੀਆਂ। ਤੇ ਆਹ ਜਿਹੜੇ ਤੁਸੀਂ ਦੇਖ ਰਹੇ ਆ, ਡੰਡੇ ਲੱਗੇ ਹੋਏ ਦੇਖ ਰਹੇ ਆ ਨਾ, ਤੇ ਜਦੋਂ ਮੇਲਾ ਹੁੰਦਾ ਆ ਨਾ, ਤੇ ਮੇਲੇ ਦੇ ਵਿੱਚ ਬਹੁਤ ਜ਼ਿਆਦਾ ਸੰਗਤ ਹੁੰਦੀ ਆ ਤੇ ਇਹਦੇ ਵਿੱਚ ਲਾਈਨਾਂ ਬਣੀਆਂ ਹੁੰਦੀਆਂ ਨਾ। ਹਾਂਜੀ, ਸ਼ਿਵਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਹੁਣ ਆ ਗਏ ਆਪਾਂ ਮੇਨ ਮਾਰਕੀਟ ਦੇ ਵਿੱਚ ਤੇ ਇੱਥੇ ਆ ਜੀ ਸਾਰੀਆਂ ਦੁਕਾਨਾਂ ਪ੍ਰਸ਼ਾਦ ਦੀਆਂ ਵੀ ਆ ਤੇ ਖਾਣ ਪੀਣ ਦੀਆਂ ਵੀ ਆ, ਸਾਰਾ ਤੁਸੀਂ ਖਾ ਪੀ ਵੀ ਸਕਦੇ ਆ, ਫਾਸਟ ਫੂਡ ਦੀਆਂ ਵੀ ਹੈਗੀਆਂ ਆ। ਜਿੰਨੀਆਂ ਸੰਗਤਾਂ ਦੂਰੋਂ ਦੁਰਾਡਿਓਂ ਆਉਂਦੀਆਂ ਆ, ਉਹਨਾਂ ਦੇ ਰਹਿਣ ਦੇ ਲਈ ਇੱਥੇ ਕਮੇਟੀ ਨੇ ਰੂਮ ਵੀ ਬਣਾਏ ਆ ਤੇ ਹਾਲ ਵੀ ਹੈਗੇ ਆ। ਤੁਸੀਂ ਉੱਥੋਂ ਆ ਕੇ ਪੁੱਛ ਸਕਦੇ ਕਮੇਟੀ ਤੋਂ ਆ ਕੇ। ਤੇ ਕਿਹਨਾਂ ਕਿਹਨਾਂ ਸੰਗਤਾਂ ਨੂੰ ਇਹ, ਕਿਹੜੀਆਂ ਕਿਹੜੀਆਂ ਸੰਗਤਾਂ ਇਸ ਸਥਾਨ ਤੇ ਆਈਆਂ ਹੋਈਆਂ ਆ, ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਤੇ ਜਿਨ੍ਹਾਂ ਨੇ ਆਪਣੀ ਵੀਡੀਓ ਦੇ ਜ਼ਰੀਏ ਇਸ ਸਥਾਨ ਦੇ ਦਰਸ਼ਨ ਕੀਤੇ ਆ ਤੇ ਉਹ ਵੀ ਜ਼ਰੂਰ ਦੱਸਿਓ। ਇਸ ਵੀਡੀਓ 'ਚ ਇੰਨਾ ਹੀ, ਤੇ ਮਿਲਦੇ ਆ ਇੱਕ ਨਵੇਂ ਵੀਡੀਓ ਦੇ ਨਾਲ, ਇੱਕ ਨਵੇਂ ਡੈਸਟੀਨੇਸ਼ਨ ਦੇ ਉੱਤੇ। ਤਦ ਤੱਕ ਦੇਖਦੇ ਰਹੋ ਆਪਣੇ ਵੀਰੇ ਦਾ ਚੈਨਲ Great Telecast।